बोले निहार। जो किसी पाले पर जनना सुनाव पड़े ना। ਇਹ ਆਪਣਾ ਕਮੇਟੀ ਦਾ ਪ੍ਰਧਾਨ ਆ ਉਹ ਚੇਅਰਮੈਨ ਆ ਤੁਸੀਂ ਵੀ ਇਹ ਇੱਕ ਮੈਂ ਮੀਟਿੰਗ ਲੈ ਲਵਾਂਗਾ ਵਾਹ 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 ਚੰਤਰ ਮੰਤਰ ਗਾਇਜੀ ਤੋਂ ਲੈਣਾ ਜੀ ਇੱਕ ਮਿੰਟ ਸਾਈਡ ਤੇ ਉਹ ਸਾਈਡ ਤੇ ਫੋਟੋ ਨਹੀਂ ਹੋ ਰਹੀ ਫੋਟੋ ਤਾਂ ਗੱਲ ਦੀ ਬੋਟੀ ਚੜੀ ਮੋੜ ਦੀ ਬੋਟ ਦੀ ਬੋਟ ਮੈਂ ਵੀ ਇੱਕ ਸੈਕਿੰਡ ਇੱਕ ਮਿੰਟ ਇਹ ਤਾਂ ਪੂਰੀ ਜੀ ਪੁਰਾਣੇ ਬੰਦੇ ਨੇ ਆਪਣੇ ਦੁਦ ਦੇ ਸਾਡੀ ਗੱਲ ਹੈ। ਸਟੇਟ ਫਰਸੈਂਟਰ ਇਸਾ ہمارا। ਅੱਜ ਇਹ ਕਾਹਦੀ ਕਰੋੜਾਂ ਦੀ ਲਾਗਤ ਨਾਲ ਬਣਿਆ ਹੋਇਆ ਹੈ ਸਟੇਟ ਸੈਂਟਰ ਐਸਟੇਮ ਓਫਿਸ ਤਹਿਸੀਲ ਕੰਪਲੈਕਸ ਐਂਡ ਪਟਵਾਰ ਖਾਨਾ ਹੈ। ਜਾ ਕੇ ਫਾਰਕ ਦੇਖਣੇ ਪੜ੍ਹਦੇ ਸਨ ਫਾਰਕ ਕੇਂਦਰ ਆ ਗਏ ਕਿੰਨੀ ਇੱਕ ਫਰਦਾਂ ਇੱਕ ਦਿੰਦੇ ਹੋਏ ਅਸੀਂ ਤਾਂ ਬੰਦੇ ਨਿਕਲੇ ਬੇਬੀਅਸ ਚੀਜ਼ਾਂ ਨਿਕਲ ਗਈਆਂ ਦਿੱਲੀ ਅਸੀਂ ਤਾਂ ਟਾਈਮ ਜਿਆਦਾ ਨਹੀਂ ਕਰਦੇ ਟਾਈਮ ਨਹੀਂ ਸਕਦੇ 2 ਮਿੰਟ ਕੁਝ ਲੋਕ ਕੋਈ ਮਾਦੀਆ ਜਮਾਤ ਆਪਾਂ ਵੀ ਦੋ ਫਾਰਕ ਜੋ ਬਿਟ ਅਰਧ अच्छा मैं तो थोड़ी फारते हां जी कितना टाइम लाग गया कोई टाइम ही नहीं लागया बड़ी तेजी काम होया अच्छा तो कोई पैसा पूछा था नहीं कोई पैसा नहीं थोड़े राज ਦੇ ਵਿੱਚ ਜੋ ਪੰਜਾਬ ਨੂੰ ਸਕੂਲ ਤਾਂ ਮਿਲ ਰਹਿਆ ਨੇ ਮੈਂ ਆਪਣੀ ਜਿੰਦਗੀ ਦੀ ਕਸਮ ਕਰਨ ਨਾਲ ਹੋਇਆ ਬਹੁਤ ਕੁਝ ਹੋ ਗਿਆ ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਨੇ ਇਸਲਾਹਾ ਜੋਗ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਹਰਜਨ ਸਿੰਘ ਮਾਨ ਪਰਕਾਰ ਕੋਲ ਨਾਲ ਚਾਦੀ ਘੜਾ ਰੱਖੇ ਆਮ ਆਦਮੀ ਪਾਰਟੀ ਨੂੰ ਚਾਦੀ ਘੜਾ ਕਹੇ ਉਧਰ ਸਾਨੂੰ ਬਹੁਤ ਦਿੱਕਤ ਆਉਂਦੀ ਸੀ ਆ ਤਹਿਸੀਲ ਕੰਪਲੈਕਸ ਜਿਹੜਾ ਐਮਨਗਰ ਦਾ ਬਣਾਇਆ ਇਹ ਤੁਸੀਂ ਬਹੁਤ ਵਧੀਆ ਸੁਲੱਖਾ ਜੋ ਕੰਮ ਕੀਤਾ ਥੋੜੀ ਗਵਾਈ ਹੈ ਸਰਦਾਰ ਗੱਜਨ ਮਾਜਰ ਸਿੰਘ ਨੇ ਇਹਨਾਂ ਦੀ ਬਹੁਤ ਵਧੀਆ ਸਾਡੇ ਸ਼ਹਿਰ ਦੇ ਕੰਮ ਕਰ ਰਹੇ ਨੇ ਸਾਡੀਆਂ ਸੜਕਾਂ ਜਿਹੜੀਆਂ ਨਹੀਂ ਬਣੇ ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ ਇਹੀ ਬਣਾਉਂਦੇ ਨੇ ਇਹੀ ਬਣਾਉਂਦੇ ਤੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰੇਸੀ ਇੱਡੇ ਹੋ ਰਿਹਾ ਇਹਨੇ ਸਰਪ੍ਰੇਸੀ ਇੱਡੇ ਹੋ ਰਿਹਾ ਜੀ ਬਹੁਤ ਬਹੁਤ ਧੰਨਵਾਦ ਆਮ ਦਾ ਫਰਟੇ ਹਲੇ ਅੱਛਾ ਹੋਰ ਸਸੀ ਰਾ ਸਰ ਹਾਂ ਅਜੀ ਸਰ ਆਲੋਡ ਰੇ ਤੋ ਲੋਕ ਪ੍ਰੋਪਰਟੀ ਤੋਂ ਸਵਰਨ ਜੋਗ ਲਈ ਆ ਦਦੋਸਤਾ ਜੀ ਇਹ ਤਾਂ ਸੋਚਿਆ ਹੀ ਨਹੀਂ ਸੀ ਕਦੇ ਵੀ ਫ੍ਰੀ ਰੈਸਟੀਆਂ ਹੋਣ ਅਕੇ ਉਹ ਕੇ ਉਹ ਜਿਹੜੀ ਸੀ ਨਾ ਮਾਇਸਟੀਮ ਆਫਿਸ ਅੱਛਾ ਐਸਟੀਮ ਆਫਿਸ ਵਿੱਚ ਜੀ É Eu é te ਅੱਛਾ ਉਹ ਤਾਲ ਦਿਨ ਯਾਤਰਾ ਤੇ ਯਾਤਰਾ ਦਿਨ ਨਹੀਂ ਆਇਆ ਅਭੀ ਕੋਲ ਜੀ ਕਮਾ ਆਰ ਕਿ ਹਾਲ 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 ਹਾਲ

पर डे सर पब्लिक इंटरेक्शन हो जाती है पचास सत्तर सत्तर चार सौ सत्तर गुड लाख इधर की सर अच्छा बाथरूम ਠੀਕ ਆ ਪਾਣੀ ਵਗੈਰਾ ਦੇ ਦੋ ਨਾ ਨਾ ਬਸ ਠੀਕ ਚਲੋ ਅੱਗੇ ਸਰ ਜੀ ਜੀ ਫੋਟੋ ਕਰਾਣੀ ਆ ਫੋਟੋ ਹੋ ਰਹੀ ਆ ਉਹ ਦੇਖ ਜਦੋਂ ਦੇ ਕਰਾਉਣੀ ਆ ਚਲੋ ਲੰਘ ਜਾਈਏ ਠੀਕ ਕੁਝ ਉਜਲੀ ਹੁੰਦਾ ਬਾਨੀ ਸੱਚੀ ਸਾਈ ਹੈ ਮਿੰਦੀ ਆਪਕੇ ਆ ਇੱਕ ਹੋਰ ਕਰ ਲੈ ਠੀਕ ਹੋ ਇੱਕ ਮਿੰਟ ਆ ਕਰ ਲੈ ਕਿ ਕਿ ਤੁਮ ਗਿਆ ਠੀਕ ਆ ਕਰ ਲੈ ਉਹ ਵੀ ਬਗੇ ਬਗੇ ਚੱਲਦੇ ਹੋਰੇ ਨਾ ਉਹ ਵੀ ਚੱਲੋ ਅੱਧਰ ਕੀ ਹੈ ਅੱਧਰ ਅੱਧਰ ਨਾ ਲੋ ਇੱਥੇ ਕੀ ਹੈ ਇਹ ਹਾਂ اکاؤنٹ اکاؤنٹ ਬਰਾਦ ਜੀ ਲਾਜੇ ਬਰਾਦ ਜੀ ਤੁਹਾਨੂੰ ਗਣਤਾ ਪੜ੍ਹਦੇ ਨਹੀਂ ਅੱਛਾ ਵਿੱਚ ਮੁੰਡਾ ਜਿਹੜਾ ਫਲੱਡ ਪੂਰ ਦਾ ਕੰਮ ਹੁੰਦਾ ਜੀ ਜਿਹੜਾ ਆਟਾ ਜਿਹੜਾ ਡਬਲ ਵਰਨਿੰਗ ਦਾ ਆਟਾ ਦਾਸ ਕੀ ਮਲੇ ਨੂੰ ਦੋਸਤ OK

ਮੰਡੀ ਮੰਡੀ ਅੰਮ੍ਰਿਤਗੜ ਵਿਖੇ ਇੱਕ ਬਹੁਤ ਹੀ ਆਧੁਨਿਕ ਸਾਫ ਸੀਲ ਕੇਂਦਰ ਬਣਾਇਆ ਗਿਆ ਲਗਭਗ 6 ਕਰੋੜ 80 ਲੱਖ ਦੀ ਲਾਗਤ ਦੇ ਨਾਲ ਜਿਦੇ ਵਿੱਚ ਫਰਦ ਕੇਂਦਰ ਵੀ ਹੈ ਜਿਦੇ ਵਿੱਚ ਐਸ ਡੀ ਐਮ ਆਫਿਸ ਵੀ ਹੈ ਐਸਟੀਐਮ ਕੋਰਟ ਵੀ ਹੈ ਪਟਵਾਰਖਾਨਾ ਵੀ ਹੈ ਡੀਐਸਪੀ ਆਫਿਸ ਵੀ ਹੈ ਤਾਂ ਕਿ ਇੱਕੋ ਛੱਤ ਥੱਲੇ ਲੋਕਾਂ ਨੂੰ ਸਾਰੀਆਂ ਸਹੂਲਤਾਂ ਮਿਲ ਮਿਲ ਸਕਣ ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਇਹੀ ਮਾਡਲ ਬਣਾਇਆ ਜਿਹੜੇ ਵੀ ਚੀਮੇ ਵੀ ਜਿੱਥੇ ਜਿੱਥੇ ਵੀ ਗਏ ਹਾਂ ਤੇ ਬੜਾ ਸ਼ਾਨਦਾਰ ਬਿਲਡਿੰਗ ਹੈ ਆਰਕੀਟੈਕਟ ਜਿਹੜਾ ਬਾਥਰੂਮ ਨੇ ਵੇਟਿੰਗ ਰੂਮ ਨੇ ਠੰਡੇ ਪਾਣੀ ਦਾ ਪ੍ਰਬੰਧ ਹੈ ताकि ਲੋਕਾਂ ਨੂੰ ਖ쩔 ਖਵਾਰੀਆਂ ਨਾ ਹੋਣ ਤੇ ਇਸ ਕਰਕੇ ਮੈਂ احمدਗੜ੍ਹ ਵਾਸੀਆਂ ਨੂੰ ਤੁਹਾਡੇ ذریعے ਬਹੁਤ-ਬਹੁਤ ਵਧਾਈ ਦਿਨਾਂ ਬਜ਼ੁਰਗੇ ਖੜੇ ਸੀਗੇ ਡਸਟਰੀਅਲ ਡਵੈਲਪਮੈਂਟ ਦੇ ਅਰੜਾ ਤਿਆਰ ਕਰ ਰਹੇ ਸਨ ਲੋਕੋ ਕੋ ਤਿਆਰ ਹਾਂਜੀ ਡਸਟਰੀਅਲ ਵਿਕਾਸ ਲਈ ਇੰਡਸਟਰੀ ਦੇ ਵਿਕਾਸ ਲਈ ਬਈ ਚੱਲੀ ਜਾਂਦਾ ਪਰ ਬਗੈਰਾ ਤੌਰ ਤੇ ਇੰਡਸਟਰੀਅਲ ਪਾਲਿਸੀ ਵੀ ਬਣ ਗਈ ਜਿਹੜੇ ਐਮਐਸਐਮਈ ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ ਉਹਨਾਂ ਨਾਲ ਵੀ ਸਲਾਹ ਕਰ ਰਹੇ ਆਂ ਬਾਹੋਂ ਜਿਹੜੇ ਆਉਣਾ ਚਾਹੁੰਦੇ ਨੇ ਉਹਨਾਂ ਨਾਲ ਵੀ ਗੱਲ ਚੱਲਦੀ ਐ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਝਲਕ ਜਿਹੜੀ ਐ ਉਹ ਕਾਫੀ ਹੱਦ ਤੱਕ ਦਿਖਣ ਲੱਗੀ ਆ ਪਤਾ ਪੰਜਾਬ ਨੂੰ ਰੱਖਣਾ ਕਿ ਆਪਣਾ ਗੱਲ ਆ ਕਿ ਕ੍ਰਾਈਮ ਵੱਧ ਗਿਆ ਉਹਦੇ ਬਾਰੇ ਕਿ ਸਾਦੇ ਤੱਕ ਪੰਜਾਬ ਰੰਗਲਾ ਬਣ ਚੁੱਕਿਆ ਜੀ ਆਮ ਆਦਮੀ ਦੀ ਪਾਰਟੀ ਇਹ ਤਾਂ ਦੇਖੋ ਤੁਸੀਂ ਦੱਸ ਸਕਦੇ ਹੋ ਹਨ ਤੁਸੀਂ ਪਬਲਿਕ 'ਚ ਰਹਿੰਦੇ ਹੋ ਤੁਸੀਂ ਆਈ ਕੰਟੈਕਟ 'ਚ ਰਹਿੰਦੇ ਹੋ ਲੋਕਾਂ ਦੇ ਹੈਨਾ 55000 ਨੌਕਰੀਆਂ ਵਿੱਚ ਅੱਛਾ ਮੈਨੂੰ ਮੈਨੂੰ ਇੱਕ ਮਿੰਟ ਮੈਨੂੰ ਲੈਟ ਮੀ ਫਿਨਿਸ਼ 55000 ਤੋਂ ਬਾਅਦ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸ਼ਿਫਾਰਿਸ਼ ਤੋਂ ਖੇਤਾਂ ਦੇ ਵਿੱਚ ਨਹਿਰੀ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ ਕੋਈ ਕਹਿੰਦਾ 40 ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ ਕੋਈ ਕਹਿੰਦਾ 45 ਸਾਲ ਬਾਅਦ ਪਾਣੀ ਆਇਆ ਨਹਿਰੀ ਪਾਣੀ ਜਿਹੜਾ 21% ਤੋਂ 66% ਤੱਕ ਲੈ ਗਏ ਠੀਕ ਹੈ ਨਾ ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ 10 ਲੱਖ ਰੁਪਏ ਦਾ ਹੁਣੇ ਅਸੀਂ ਹਰ ਇੱਕ ਨਾਗਰਿਕ ਦਾ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੁਝ ਨਹੀਂ 10 ਲੱਖ ਰੁਪਏ ਦਾ ਸਿਹਤ ਬੀਮਾ ਵੀ ਹੁਣੇ ਕੀਤਾ ਹੈ ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ ਅਸੀਂ ਲਾਗੂ ਕਰਕੇ ਪਬਲਿਕ ਹੁੰਦਾ ਸੀ ਸੀਐਮ ਸਾਹਿਬ ਤੁਸੀਂ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ ਪਹਿਲੀ ਸਰਕਾਰ ਹੈ ਵੀ ਜਿਹੜਾ ਭਖਾਰੀਆਂ ਦੇ ਕੋਲੋਂ ਬੱਚਿਆਂ ਨੂੰ ਛੁਡਵਾ ਰਹੀ ਹੈ ਪਹਿਲੀ ਵਾਰੀ ਸਰਕਾਰ ਨੇ ਦੇਖੋ ਇਹ ਤਰਾਸ਼ਦੀ ਹੈ ਸਾਡੇ ਦੇਸ਼ ਦੀ ਕਿਉਂ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ ਤਾਂ ਕਿ ਤਰਸਾਵੇ ਲੋਕਾਂ ਨੂੰ ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ ਹੈ ਆਂਗਣਵਾੜੇ ਚ ਵੀ ਲੈ ਕੇ ਗਏ ਤੇ ਉਹਨਾਂ ਨੂੰ ਸਕੂਲਾਂ ਚ ਵੀ ਭੇਜਿਆ ਸਰ ਇਹ ਪੂਰੇ ਪੰਜਾਬ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ ਪੂਰੇ ਪੰਜਾਬ ਵਿੱਚ ਚੱਲ ਰਹੀ ਹੈ ਸਰ ਇਹ ਕਿ ਜਿਹੜਾ ਥੋੜਾ ক্রਾਈਮ ਬਦਿਆ ਉਹਦੇ ਬਾਰੇ ਤੁਹ ਫਤਕ ਗਿਆ ਕੋਈ ਸਮਾਜਿਕ ਅੰਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ ਹਰ ਰੋਜ਼ ਨਸ਼ਾ ਯੁੱਧ ਨਸ਼ੇ ਵਿਰੋਧੀ ਚੱਲ ਰਿਹਾ ਹੈ ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜੇ ਜਾ ਰਿਹਾ ਹੈ ਸਮੱਗਲਰ ਵੀ ਫੜੇ ਜਾ ਰਹੇ ਨੇ ਤੋਂ ਸਾਡੇ ਵੱਲੋਂ ਕੋਈ ਕਮੀ ਨਹੀਂ ਸਾਡੀ ਨੀਅਤ 'ਚ ਕੋਈ ਕਮੀ ਨਹੀਂ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਕਰਕੇ ਆ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਬੈਜਣ ਸਾਬ ਸਾਬ ਮੋਰੀ ਲਗੜੇ ਪਿਆਰ ਜਾਨ ਕਰ ਦਿੱਤਾ ਲਗੜੇ ਪਿਆਰ ਮੈਂ ਬੈਜਣ ਮਗਰ ਮੱਛਾਂ ਨੂੰ ਫੜਿਆ ਤੁਸੀਂ ਮਗਰ ਮੱਛਾਂ ਨੂੰ ਆਹ ਲਓ ਆ ਗੱਲ ਬਣ ਗਈ ਅੱਧੀ ਸਾਮਨੀ ਕਰਾਉਂਦਾ ਤੇਰੇ ਨਾਲ ਆ ਜਾਓ ਤੇ ਬੈਠ ਜੀ ਉਹ ਮੋਲਕਾ અહીં ભુલ નહીં થોડા શાહ નું ભુલ સં ਸਭਾ ਨੂੰ ਜੀ ਆਇਆਂ ਨੂੰ ਸਵਾਗਤ ਹੈ ਲੱਗਾ ਬਾਅਦ ਜਿੰਦਾਬਾਦ ਪਹਿਲਾ ਸੰਤ ਭਾਈ ਤੁਸੀਂ ਨਹੀਂ ਨਹੀਂ ਸਾਨੂੰ ਬਹੁਤ ਧੰਨਵਾਦ ਨੌਜਵਾਨੀ ਨੂੰ ਧੰਨਵਾਦ ਤੁਸੀਂ ਨੌਜਵਾਨੀ ਨੂੰ ਸਵਾਗਤ ਹੈ ਇਹ ਮੋੜਾ ਮੌਕਾ ਹੈ ਦਮ ਤੇ ਕਰਾਂਗੇ ਜੀ ਬੱਸ ਇੱਕ ਮਿੰਟ ਬੱਸ ਆਓ ਪਾਣੀ ਵੀ ਆ ਜਾਓ ਚੱਲ ਅੱਜ ਕੁਝ ਕਰਾਵਾਂਗੇ ਮੁੰਡਿਆਂ ਚ ਆਜਾ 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 ਕਰਾ ਹਾਂ ਅੱਜ ਕਰਾਉਂਦਾ ਮੈਂ ਤਾਂ ਸਰ ਇੱਕ ਮਿੰਟ ਤਾਂ ਨਹੀਂ ਜੋ ਅਸੀਂ ਜਨ ਬਣੀ ਬਤ ਕਰ ਰਹੇ ਹਾਂ ਪ੍ਰੋਡਕਸ਼ਨ ਵਿੱਚ ਆਜਾ ਨਹੀਂ ਅੱਗੇ ਬਰਕੇ ਲੇਡੀ ਜੀ ਨੇ ਲੈਉਣੇ ਵਾਹ ਆ ਗਈਆਂ ਬੇ ਬੱਚੀ ਲੈ ਉਹ ਤਾਂ ਗਾਇਸ ਚ ਗਿਆ ਆਮ ਲਿਆ ਉਹ ਇੱਕ ਵਾਰ ਮਾਨ ਸਾਹਿਬ ਮਾਨ ਸਾਹਿਬ آ جا تو آ جا تو آ جا تو آ جا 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 آ